ਤੁਸੀਂ ਸਵਾਲ ਕੀਤਾ ਅੱਜ, ਮੈਂ ਅੱਜ ਨਹੀਂ ਕੀਤਾ। ਜਿੱਦਣ ਪਰਚਾ ਹੋਇਆ ਉਸ ਦਿਨ ਵੀ ਸ਼ੁਕਰਾਨੇ 'ਚ ਸੀ। ਰੋਜ਼ ਕਰੀਦਾ। ਗੁਰੂ ਸਾਹਿਬ ਸੱਚੇ ਪਾਤਸ਼ਾਹ ਦਾ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ, ਧੰਨ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ। ਅਪਾਰ ਬਖਸ਼ਿਸ਼ ਗੁਰੂ ਸਾਹਿਬ ਦੀ ਆ। ਗੁਰੂ ਸਾਹਿਬ ਨੇ ਦਾਸ ਦੇ ਉੱਤੇ, ਇਸ ਨਿਮਾਣੇ ਨਾਚੀਜ਼ ਇਨਸਾਨ ਤੇ ਸਦਾ ਹੀ ਆਪ ਦਾ ਮਿਹਰ ਭਰਿਆ ਹੱਥ ਰੱਖਿਆ ਔਰ ਦਾਸ ਦੀ ਇਹ ਬੇਨਤੀ ਕਿ ਸਦਾ ਹੀ ਆਪ ਦਾ ਮਿਹਰ ਭਰਿਆ ਹੱਥ ਰੱਖਣ। ਅਸੀਂ ਬਹੁਤ ਵੱਡਾ ਭੁੱਲਣਹਾਰ ਹਾਂ ਔਰ ਗੁਰੂ ਸਾਹਿਬ ਬਖਸ਼ਣਹਾਰ ਨੇ। ਔਰ ਗੁਰੂ ਸਾਹਿਬ ਦੇ ਚਰਨ ਪਰਸ ਕੇ, ਗੁਰੂ ਸਾਹਿਬ ਦੇ ਅਰਦਾਸ ਬੇਨਤੀ ਕਰਕੇ ਗੁਰੂ ਸਾਹਿਬ ਨੇ ਮੈਨੂੰ ਇਹ ਬਲ ਬਖਸ਼ਿਆ। ਸਰਕਾਰਾਂ ਦੇ ਖਿਲਾਫ ਲੜਨਾ ਕਿਤੇ ਸੌਖਾ ਨਾ ਸਮਝ ਲਿਓ। ਵੱਡੇ ਵੱਡੇ ਭੱਜਦੇ ਵੇਖੇ ਆ ਮੈਂ, ਔਰ ਮੈਨੂੰ ਇਸ ਗੱਲ ਦੀ ਬੜੀ ਤਸੱਲੀ ਹੈ ਕਿ ਬਾਬਾ ਜ਼ੋਰਾਵਰ ਸਿੰਘ ਜੀ ਨੇ, ਬਾਬਾ ਫਤਿਹ ਸਿੰਘ ਜੀ ਨੇ ਮੈਨੂੰ ਇਹ ਬਲ ਬਖਸ਼ਿਸ਼ ਕੀਤਾ ਕਿ ਜਿਵੇਂ ਉਹਨਾਂ ਨੇ ਮੁਗਲ ਸਰਕਾਰਾਂ ਦੀ, ਸੂਬਾ ਸਰਹੰਦ ਦੀ ਅੱਗੇ ਝੁਕੇ ਨਹੀਂ, ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਰੱਖਿਆ, ਖਾਲਸੇ ਦੀ ਆਵਾਜ਼ ਨੂੰ ਚੜ੍ਹਦੀ ਕਲਾ 'ਚ ਰੱਖਿਆ। ਉਹੀ ਗੁਰੂ ਸਾਹਿਬ ਦੀ ਬਖਸ਼ਿਸ਼, ਉੱਥੋਂ ਪ੍ਰੇਰਨਾ ਲੈ ਕੇ ਉਹਨਾਂ ਦੇ ਚਰਨਾਂ ਨੂੰ ਨਤਮਸਤਕ ਹੋ ਕੇ ਗੁਰੂ ਸਾਹਿਬ ਦਾਸ ਨੂੰ ਵੀ ਇਹ ਬਲ ਬਖਸ਼ਦੇ ਆ। ਦਾਸ ਇਸ ਗੱਲ ਦਾ ਸਦਾ ਗੁਰੂ ਦੀ ਸੰਗਤ ਦਾ, ਸੱਚੇ ਪਾਤਸ਼ਾਹ ਦਾ, ਆਪ ਜੀ ਸਭ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ। ਔਰ ਮੈਂ ਤੁਹਾਨੂੰ ਫੇਰ ਇਹ ਵਿਸ਼ਵਾਸ ਦਿਵਾਉਣਾ, ਮੇਰੇ ਤੇ ਇੱਕ ਝੂਠਾ ਪਰਚਾ ਨਹੀਂ, ਦੋ ਹੋ ਗਏ ਆ, ਦੋ ਦੇ ਵੀ ਛੱਡੋ ਤਿੰਨ ਚਾਰ ਹੋ ਗਏ ਆ। ਮੈਂ ਕਹਿੰਦਾ ਜੀ ਅੱਠ ਦਸ ਵੀ ਕਰ ਲੈਣ। ਜੇ ਕਿਸੇ ਨੂੰ ਭੁਲੇਖਾ ਨਾ ਕਿ ਮੈਨੂੰ ਪਰਚੇ ਦੇ ਕੇ ਕੋਈ ਦੱਬ ਲੂਗਾ, ਤਾਂ ਮਜੀਠੀਆ ਇਤਨਾ ਦਬਣ ਵਾਲਿਆਂ ਚੋਂ ਨਹੀਂ। ਗੁਰੂ ਸਾਹਿਬ ਦੀ ਕਿਰਪਾ, ਤੁਹਾਡਾ ਸਭ ਦਾ ਸਾਥ ਪਿਆਰ ਚਾਹੀਦਾ, ਗੁਰੂ ਨਾਨਕ ਨਾਮ ਲੇਵਾ ਸੰਗਤ ਦੀ ਅਸੀਸ ਚਾਹੀਦੀ ਆ। ਦਿੱਲੀ ਵਾਲਿਆਂ ਨੂੰ ਭਜਾਵਾਂਗੇ, ਪੰਜਾਬ ਦੀ ਆਵਾਜ਼ ਨੂੰ ਬੁਲੰਦ ਕਰਾਂਗੇ।
ਇੱਕ ਭਗਵੰਤ ਮਾਨ ਕਹਿ ਰਿਹਾ ਬਾਬਾ ਜੀ ਮਿਲਣ ਆਏ ਸੀ ਜਿਹੜਾ ਉਹਨੂੰ ਵੀ ਜੱਜ ਦਾ ਰੋਲ ਅਦਾ ਕਰ ਰਹੇ ਆ, ਵੀ ਮੁਲਾਕਾਤੀ ਹੈਗੇ ਜੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਨਾ ਭਗਵੰਤ ਨੂੰ ਆਪ ਦੀ ਔਕਾਤ ਸਮਝ ਲੈਣੀ ਚਾਹੀਦੀ। ਕਦੇ ਵੀ ਆਪ ਦੀ ਔਕਾਤ ਤੋਂ ਬਾਹਰ ਹੋ ਕੇ ਨਹੀਂ ਗੱਲ ਕਰਨੀ ਚਾਹੀਦੀ। ਜਦੋਂ ਕੇਜਰੀਵਾਲ ਨੂੰ ਜ਼ਮਾਨਤ ਮਿਲਦੀ ਹੈ, ਉਦੋਂ ਤਾਂ ਕਹਿੰਦੇ ਸੱਚ ਦੀ ਜਿੱਤ ਹੋ ਗਈ। ਜੇ ਕਿਸੇ ਹੋਰ ਦੀ ਗੱਲ ਆਉਂਦੀ ਹੈ ਤਾਂ ਕਹਿੰਦੇ ਹਾਲੇ ਜ਼ਮਾਨਤ ਹੀ ਮਿਲੀ ਹੈ। ਔਰ ਸਤਿਕਾਰਯੋਗ ਬਾਬਾ ਜੀ ਜਿੱਥੇ ਲੱਖਾਂ ਕਰੋੜਾਂ ਲੋਕ ਉਹਨਾਂ ਦੇ ਕੋਲ ਜਾਂਦੇ ਨੇ, ਉਹਨਾਂ ਤੋਂ ਉਹਨਾਂ ਦੀ ਸੰਗਤ ਕਰਦੇ ਆ। ਦੇਸ਼ ਦੇ ਪ੍ਰਧਾਨ ਮੰਤਰੀ, ਦੇਸ਼ ਦੇ ਮੁੱਖ ਮੰਤਰੀ, ਰਾਸ਼ਟਰਪਤੀ, ਦੁਨੀਆ ਦੇਸ਼ ਦੁਨੀਆ ਦੇ ਕੋਨੇ-ਕੋਨੇ ਚੋਂ ਲੋਕ ਉੱਥੇ ਜਾਂਦੇ ਆ। ਇਹ ਤਾਂ ਮੇਰੇ ਵਰਗੇ ਨਿਮਾਣੇ ਨਾਚੀਜ਼ ਇਨਸਾਨ ਤੇ ਗੁਰੂ ਸਾਹਿਬ ਦੀ ਕੋਈ ਬਖਸ਼ਿਸ਼ ਹੈ ਜਿਹੜਾ ਐਡੇ ਵੱਡੇ ਮਹਾਂਪੁਰਸ਼ ਦਾਸ ਦਾ ਦੋ ਵਾਰੀ ਪਤਾ ਲੈਣ ਆਏ। ਔਰ ਸ਼ਰਮ ਆਉਣੀ ਚਾਹੀਦੀ ਸਰਕਾਰ ਨੂੰ। ਮਹਾਂਪੁਰਸ਼ਾਂ ਦੀ ਮੌਜ ਹੈ, ਜਿਹਦੇ ਮਰਜ਼ੀ ਕੋਲ ਉਹ ਜਾਣ ਨਾ ਜਾਣ, ਕੋਈ ਉਹਨਾਂ ਨੂੰ ਭੇਜ ਨਹੀਂ ਸਕਦਾ, ਕੋਈ ਉਹਨਾਂ ਨੂੰ ਮਜਬੂਰ ਨਹੀਂ ਕਰ ਸਕਦਾ। ਮਗਰ ਜੋ ਕੱਲ ਸਰਕਾਰ ਨੇ ਐਸਐਸਪੀ ਪਟਿਆਲਾ ਤੇ ਉਹਦੇ ਪ੍ਰਸ਼ਾਸਨ ਰਾਹੀਂ ਜੋ ਹਰਕਤ ਕੱਲ ਕੀਤੀ, ਸੁਖਬੀਰ ਜੀ ਉੱਥੇ ਆਉਂਦੇ ਰਹੇ ਆ, ਭੈਣ ਜੀ ਆਉਂਦੇ ਰਹੇ ਆ, ਲੀਡਰਸ਼ਿਪ ਆਉਂਦੀ ਰਹੀ ਆ, ਬਾਹਰੋਂ ਮੋੜਦੇ ਰਹੇ ਆ ਜੇਲ੍ਹ ਪ੍ਰਸ਼ਾਸਨ ਤੇ ਪੁਲਿਸ। ਕੱਲ ਪ੍ਰੈਸ ਨੂੰ ਕਦੇ ਵੀ ਬਾਹਰਲੇ ਗੇਟ ਤੋਂ ਅੰਦਰ ਨਹੀਂ ਜਾਂਦਾ ਕਦੇ ਜਾਣ ਦਿੱਤਾ ਗਿਆ। ਕੱਲ ਪ੍ਰੈਸ ਨੂੰ ਡਿਉੜੀ 'ਚ ਪੁਲਿਸ ਦੀ ਗੱਡੀਆਂ ਲੈ ਕੇ ਆਈਆਂ ਨੇ ਔਰ ਪੁਲਿਸ ਨੇ ਹੀ ਸਵਾਲ ਦਿੱਤੇ ਕਿਹੜੇ ਪੁੱਛਣੇ ਆ। ਕਈ ਤਾਂ ਪ੍ਰੈਸ ਵਾਲੇ ਵੀ ਨਹੀਂ ਸੀ ਕੰਨ ਬਈ, ਕਈ ਕਈ ਤਾਂ ਹੋਰ ਲੋਕ ਸਨ ਜਿਹੜੇ ਪੱਤਰਕਾਰ ਹੀ ਨਹੀਂ ਸੀ। ਸਵਾਲ ਫੀਡ ਕਿਹਨੇ ਕੀਤੇ? ਇੱਕ ਜਿਹੜਾ ਉਹਨੂੰ ਤੁਸੀਂ ਕਲਾਕਾਰ ਕਹਿ ਲਓ, ਇੱਕ ਨਮੂਨਾ ਹੀ ਕਹਿ ਲਓ, ਉਸ ਬੰਦੇ ਨੇ ਫੀਡ ਕੀਤਾ ਕਿ ਆਹ ਸਵਾਲ ਪੁੱਛਣਾ। ਗੱਡੀ ਪਿਛਲੀ ਦੋ ਵਾਰੀ ਬਾਬਾ ਜੀ ਆਏ, ਪਹਿਲੀ ਵਾਰੀ ਉਹਨਾਂ ਦੀ ਗੱਡੀ ਬਿਲਕੁਲ ਡਿਉੜੀ ਦੇ ਨੇੜੇ ਆਈ ਸੀ। ਐਤਕੀ ਜਾਣ ਬੁੱਝ ਕੇ ਬੈਰੀਕੇਟਿੰਗ ਦੂਰ ਕੀਤੀ ਗਈ ਕਿ ਉਹ ਚੱਲ ਕੇ ਆਉਣ ਤੇ ਸਰਕਾਰ ਦੇ ਭਗਵੰਤ ਮਾਨ ਦੇ ਉਹਨਾਂ ਨੂੰ ਸਵਾਲ ਕੀਤੇ ਜਾਣ। ਕੀ ਕਿਸੇ ਆਈਪੀਐਸ ਅਫਸਰ ਨੂੰ ਇਹ ਗੱਲ ਸ਼ੋਭਦੀ ਹੈ? ਮਗਰ ਜੇ ਇਸ ਆਈਪੀਐਸ ਅਫਸਰ ਦੀ ਲੋਕਤੰਤਰ ਦਾ ਜਿਹੜਾ ਘਾਣ ਕਰਨ ਵਾਲੀ ਆਡੀਓ ਵਾਇਰਲ ਹੋ ਜੇ, ਉਹ ਤਾਂ ਆਪਦੀ ਪੋਸਟਿੰਗ ਲਈ ਕੁਛ ਕਰਦੇ ਜੀ।
ਫਿਰ ਇਹਦਾ ਸਤਾਈ ਤੇ ਅਸਰ ਪਏਗਾ ਜੀ। ਦੋ ਇਹ ਇਸ ਚੀਜ਼ ਦਾ ਦੋ ਹਜ਼ਾਰ ਸਤਾਈ ਚ ਚੋਣਾਂ ਆ ਰਹੀਆਂ ਨੇ, ਉਹਦੇ ਚ ਤੁਹਾਨੂੰ ਲੱਗਦਾ ਕਿ ਇਹ ਚੀਜ਼ਾਂ ਦੇ ਅਸਰ ਰਹਿਣਗੇ?
ਦੇਖੋ, ਅਸਰ ਕੀ ਇਸ ਚੀਜ਼ ਦਾ ਨਹੀਂ ਰਹਿਣਾ, ਮੈਂ ਐਡਾ ਅੰਤਰਜਾਮੀ ਤਾਂ ਹੈ ਨਹੀਂ, ਮਗਰ ਮੈਂ ਇੱਕ ਗੱਲ ਜ਼ਰੂਰ ਚਾਹੂੰਗਾ, ਕਿਉਂਕਿ ਇਹਨੇ ਸੰਗਤ ਕੀਤੀ ਨਹੀਂ ਜੀ ਕਿਸੇ ਮਹਾਂਪੁਰਸ਼ ਦੀ, ਇਹਨੂੰ ਕਿੱਥੇ ਗੱਲ ਦੀ ਸਮਝ ਹੈ ਜੀ।
ਜੀ। ਹੂੰ
ਮਗਰ ਮੈਂ ਇਹਦੇ ਸਤਿਕਾਰਯੋਗ ਮਾਤਾ ਜੀ ਨੂੰ ਔਰ ਸਤਿਕਾਰਯੋਗ ਭੈਣ ਜੀ ਗੁਰਪ੍ਰੀਤ ਜੀ ਨੂੰ ਕਹੂੰਗਾ ਕਿ ਇਹਨੂੰ ਉੱਥੇ ਭੇਜ ਪੂਜ ਦਿਓ ਬਿਆਸ, ਇਹ ਉੱਥੇ ਸ਼ਰਾਬ ਸ਼ਰੂਬ ਛਡਾਉਂਦੇ ਆ। ਇਹਦੀ ਜੇ ਸ਼ਰਾਬ ਛੁੱਟ ਜਾਵੇ ਨਾ ਤੇ ਸ਼ਾਇਦ ਇਹ ਹਰਕਤ ਨਾ ਕਰੇ ਜਿਹੜੀਆਂ ਕਰਦਾ।
ਹੂੰ ਹੂੰ
ਕਿਸੇ ਮੁੱਖ ਮੰਤਰੀ ਨੇ ਅੱਜ ਤੱਕ ਇਹ ਟਿੱਪਣੀਆਂ ਨਹੀਂ ਕੀਤੀ, ਨਾ ਸ਼ੋਭਦੀਆਂ ਨੇ।
ਔਰ ਦੂਜੀ ਗੱਲ, ਨਾ ਕਿਸੇ ਅਫਸਰ ਨੂੰ ਇਹ ਸ਼ੋਭਦੀ ਹੈ ਇਸ ਤਰੀਕੇ ਦਾ ਹੱਥ ਠੋਕਾ ਬਣਨਾ। ਬਾਬਾ ਜੀ ਦੀ ਕੱਲ ਸਿਕਿਉਰਿਟੀ ਵੀ ਕੰਪਰੋਮਾਈਜ਼ ਕੀਤੀ ਗਈ, ਸਿਕਿਉਰਿਟੀ ਬਾਹਰ ਰੋਕ ਲਈ ਗਈ, ਕੱਲੇ ਨੂੰ ਲੈ ਕੇ ਆਏ ਕਿ ਕੋਈ ਮਤਲਬ ਕਿ ਜਾਣ ਬੁੱਝ ਕੇ ਜਿਵੇਂ ਉਹਨਾਂ ਨੂੰ ਵਿੱਚ ਫਸਾਤਾ। ਜੇ ਉੱਥੇ ਕਿਸੇ ਦੀ ਮਨਸ਼ਾ ਮਾੜੀ ਹੋ ਜਾਂਦੀ ਤੇ ਕੀ ਹੋਣਾ ਸੀ ਜੀ ਫਿਰ? ਕੀ ਹਾਲਾਤ ਪੰਜਾਬ ਦੇ? ਤੁਸੀਂ ਲਾਅ ਐਂਡ ਆਰਡਰ ਤੇ ਤੁਸੀਂ ਕ੍ਰੀਏਟ ਕਰ ਰਹੇ ਹੋ।
ਉਹਨਾਂ ਦਾ ਬਿਆਨ ਵੀ ਦੇ ਦਿੱਤਾ ਜੀ ਇਸ ਗੱਲ ਨੂੰ ਲੈ ਕੇ ਵੀ ਬਾਬਾ ਜੀ ਨੂੰ ਇੱਥੇ ਨਹੀਂ ਸੀ ਆਉਣਾ, ਇਹ ਨਹੀਂ ਸੀ ਕਹਿਣਾ ਚਾਹੀਦਾ ਵੀ ਤੁਸੀਂ।
ਕਿੰਨਾ ਦਾ ਜੀ? Who will decide? ਮਤਲਬ ਇੱਕ ਸ਼ਰਾਬੀ ਬੰਦਾ will decide? ਮਤਲਬ who is Bhagwant Mann to decide? ਮੈਂ ਤਾਂ ਬਾਬਾ ਜੀ ਨੂੰ ਬੇਨਤੀ ਕਰੂੰਗਾ ਕਿ ਚਲੋ ਉਹ ਤਾਂ ਸਤਿਕਾਰਯੋਗ ਨੇ, ਇਹਦੀ ਸ਼ਰਾਬ ਸ਼ਰੂਬ ਛਡਾਓ, ਇਹਦਾ ਵੀ ਭਲਾ ਹੋਵੇ, ਇਹਦੇ ਟੱਬਰ ਦਾ ਵੀ ਭਲਾ ਹੋਵੇ। ਕੋਈ ਗੱਲਾਂ ਸਿਆਣੀ ਕਰਨ, ਕੀ ਕਿਸੇ ਨੂੰ ਇਹ ਸ਼ੋਭਦੀਆਂ ਨੇ ਮੁੱਖ ਮੰਤਰੀ ਜੋ ਗੱਲਾਂ ਕਰ? ਔਰ ਮੁੱਖ ਮੰਤਰੀ ਦੇ ਹਾਲ ਵੇਖ ਲਓ ਕੀ ਨੇ।
ਹੂੰ
ਇਹ ਹਮਦਰਦ ਸਾਹਿਬ ਬਾਰੇ ਕੀ ਕੁਝ ਕਿਹਾ ਸੀ ਇਹਨੇ, ਹੁਣ ਲੰਮਾ ਪਲਟਿਆ ਹੁੰਦਾ ਉੱਥੇ ਜਾ ਕੇ।
ਹੂੰ
ਇਹੀ ਸਾਧੂ ਸਿੰਘ ਹਮਦਰਦ ਸਾਹਿਬ ਬਾਰੇ ਕੀ ਕੁਝ ਕਿਹਾ ਸੀਗਾ।
ਹੂੰ
ਮਤਲਬ ਹੁਣ ਤਾਂ ਜਾ ਕੇ ਮੈਂ ਵੇਖਾਂ ਕਿ ਬੰਦਾ ਕੋਈ ਹੈ ਆ। ਇਹਦੇ ਬਾਰੇ ਕੀ ਕਹਿੰਦਾ ਸੀਗਾ ਜੀ? ਆਹ ਜਿਹੜਾ ਆਪਣਾ ਇਹਨਾਂ ਦਾ ਉਹ ਵਿਜੀਲੈਂਸ 'ਚ ਫੜਿਆ ਸੀਗਾ ਸਿੰਗਲਾ, ਕਹਿੰਦਾ ਮੇਰੇ ਕੋਲ ਪ੍ਰੂਫ ਨੇ, ਮੈਂ ਫੜਿਆ। ਮੁੜ ਕੇ ਸਾਰਾ ਟੱਬਰ ਉੱਥੇ ਭੰਗੜੇ ਪਾਉਂਦਾ ਫਿਰ।
ਹੂੰ
ਇਸ ਲਈ ਇਹ ਜਿਹੇ ਲੋਕਾਂ ਦਾ ਕੀ ਕੈਰੈਕਟਰ ਹੈ, ਕੀ ਇਹਨਾਂ ਬਾਰੇ ਮੈਂ ਕਹਿਣਾ, ਬਟ ਇਹ ਪੰਜਾਬ ਦਾ ਮਾਹੌਲ ਹੀ ਖਰਾਬ ਕਰ ਰਹੇ ਹੋ।
ਮਜੀਠੀਆ ਸਾਹਿਬ,
ਔਰ ਕੱਲ ਜੋ ਸਿਕਿਉਰਿਟੀ ਬਰੀਚ ਬਾਬਾ ਜੀ ਦਾ ਹੋਇਆ, ਨਾਭੇ ਜੇਲ੍ਹ ਬ੍ਰੇਕ ਹੋਇਆ ਸੀ ਜੀ, ਡਿਉੜੀ ਤੱਕ ਕਿਸੇ ਨੂੰ ਆਉਣ ਨਹੀਂ ਦਿੱਤਾ ਜਾਂਦਾ।
ਹੂੰ ਹੂੰ ਜੀ
ਕੱਲ ਡਿਉੜੀ ਤੱਕ ਜੋ ਹਾਲਾਤ ਪੈਦਾ ਕੀਤੇ, ਉਹਦੇ ਲਈ ਜ਼ਿੰਮੇਵਾਰ ਕੌਣ ਹੈ? ਇਹ ਸਾਰਾ ਹੱਥ ਠੋਕਾ ਇਹਦਾ ਇਹ ਗੌਰਵ ਯਾਦਵ ਬਣਿਆ ਜੀ।
ਹੂੰ
ਐਡ ਹੌਕ ਡੀਜੀਪੀ ਪੰਜਾਬ ਨੂੰ ਨਹੀਂ ਚਾਹੀਦਾ। ਮੈਂ ਪਹਿਲੀ ਗੱਲ ਜਿਹੜੀ ਕਰੂੰਗਾ, ਸਾਰੀ ਪਾਰਟੀਆਂ ਅੱਗੇ ਮੇਰੀ ਬੇਨਤੀ ਹੈ, ਇੱਕ ਪੱਕਾ ਡੀਜੀਪੀ ਚਾਹੀਦਾ ਹੈ ਜਿਹਨੂੰ ਕਾਨੂੰਨ ਦਾ ਭੈ ਹੋਵੇ, ਜਿਹੜਾ ਸੰਵਿਧਾਨ ਦਾ ਸਤਿਕਾਰ ਕਰੇ।
ਹੂੰ
ਇਹ ਨਹੀਂ ਕਿ ਜਿਹੜਾ ਦਿੱਲੀ ਦੇ ਇਸ਼ਾਰਿਆਂ ਤੇ ਚੱਲੇ, ਜਿਹਨੂੰ ਕਾਨੂੰਨ ਛਿੱਕੇ ਤੇ ਟੰਗਦਾ। ਲਾਅ ਐਂਡ ਆਰਡਰ ਦੇ ਹਾਲ ਵੇਖ ਲਓ, ਕਿੰਨੇ ਮਰਜ਼ੀ ਮਰਵਾ ਦੇਣ।
ਹੂੰ
ਇਹ ਹਾਲਾਤ ਜੋ ਬਣੇ ਹੋਏ ਹੈ ਪੰਜਾਬ ਦੇ, ਇਹ ਤਦੇ ਬਣੇ ਜਦ when you have a incompetent and a temporary D G P, and law is same for everyone, everybody has to respect it. ਇਸ ਤਰ੍ਹਾਂ ਦੀ ਗੇਮਾਂ ਨਹੀਂ ਖੇਡੀਆਂ ਜਾਣੀ ਚਾਹੀਦੀਆਂ।
ਇਹਨੂੰ ਇਹਨੂੰ ਹਟਾ।
ਕੀ ਲੱਗਦਾ ਕਿ ਤੁਹਾਡੀ ਸਿਕਿਉਰਿਟੀ ਨਾਲ ਵੀ ਕੰਪਰੋਮਾਈਜ਼ ਕੀਤਾ ਜਾ ਰਿਹਾ, ਕਿਉਂਕਿ ਹੁਣ ਤੱਕ ਸਿਕਿਉਰਿਟੀ ਤੁਹਾਡੀ ਵੀ ਨਹੀਂ ਆਈ?
ਮੈਂ ਮੇਰਾ ਇਸ ਤਰ੍ਹਾਂ ਹੈ, ਇੱਕ ਬੜਾ ਹੀ ਕਲੀਅਰ ਹੈ, ਜਦੋਂ ਮੇਰੀ ਸਿਕਿਉਰਿਟੀ ਵਿਡਰਾਅ ਹੋਈ ਹੈ, ਸਭ ਤੋਂ ਵੱਡੀ ਏਜੰਸੀ ਦੇਸ਼ ਦੀ ਹੈ ਆਈਬੀ। ਆਈਬੀ ਨੇ ਉਸ ਵੇਲੇ ਵੀ ਕੋਰਟ 'ਚ, ਹਾਈ ਕੋਰਟ 'ਚ ਦਿੱਤਾ ਹੋਇਆ। ਇਹ ਕਹਿੰਦੇ ਸੀ ਖਤਰਾ ਹੀ ਕੋਈ ਨਹੀਂ। ਇਹ ਕਿਹਨੇ ਡਿਸਾਈਡ ਕੀਤਾ? ਗੌਰਵ ਯਾਦਵ ਬੈਠਿਆ, ਤਿੰਨ ਏਡੀਜੀਪੀ ਬਿਠਾਏ, ਉਹਨਾਂ ਨੂੰ ਕਿਹਾ ਕਿ ਐ ਲਿਖ ਦਿਓ, ਤੁਹਾਡੀ ਮੈਂ ਵਧੀਆ ਪੋਸਟਿੰਗ ਕਰਾ ਦੂੰ। ਤੇ ਹੁਣ ਫੇਰ ਦੇਣੇ, ਹੁਣ ਆਪੇ ਭੱਜੇ ਫਿਰਦੇ, ਹੁਣ ਫੇਰ ਇਨਪੁਟ ਆ ਗਈ ਹੈ। ਤੇ ਆਬਵੀਅਸਲੀ ਕੀ ਸਾਜ਼ਿਸ਼ ਕੀ ਹੈ? ਮਰਾਉਣ ਦੀ ਸਾਜ਼ਿਸ਼ ਹੈ ਨਾ। ਇਹਨੂੰ ਕੀ ਕੇਸ ਕਰਕੇ ਤਾਂ ਚੁੱਪ ਹੋਇਆ ਨਹੀਂ, ਹੁਣ ਮਰਵਾ ਕੇ ਚੁੱਪ ਕਰ ਲਓ। ਮਗਰ ਮੈਂ ਭਗਵੰਤ ਨੂੰ ਦੱਸ ਦਿਆਂ, ਮੈਂ ਕੱਚੀ ਗੋਲੀਆਂ ਖਾਧੀਆਂ ਨਹੀਂ, ਨਾ ਮੈਂ ਤੇਰੇ ਵਰਗੇ ਦੀ ਪਰਤਾ ਪਰਵਾਹ ਕਰਾਂ। ਮੈਂ ਵੇਖਿਆ ਛੇ ਮਹੀਨੇ ਅੰਦਰ ਮੈਂ ਰਿਹਾ, ਨੀਂਦ ਇਹਨੂੰ ਨਹੀਂ ਆਈ ਪਿਓ ਦੇ ਪੁੱਤ ਨੂੰ। ਮਜੀਠੀਆ ਤਰੀ ਵਾਲੇ ਬੈਂਗਣ ਖਾਂਦਾ, ਮਜੀਠੀਆ ਐ ਖਾਂਦਾ, ਮਜੀਠੀਆ ਉਹ ਖਾਂਦਾ, ਦਸ ਕਮਾਲ ਹੋ ਗਈ। ਨਹੀਂ ਤਾਂ ਉਹ ਜੱਟ ਤੇ ਬਾਣੀਏ ਵਾਲੀ ਗੱਲ ਹੋ ਗਈ, ਨਾਲੇ ਪਰਚਾ ਦੇ ਲਿਆ, ਨਾਲੇ ਨੀਂਦ ਤੈਨੂੰ ਨਹੀਂ ਆਉਣ ਡਈ।
ਫਿਰ ਜੇ
ਮਤਲਬ ਦੱਸੋ, ਕਮਾਲ ਹੋ ਗਈ, ਤੂੰ ਮੁੱਖ ਮੰਤਰੀ ਆ, ਪੰਜਾਬ ਦੀ ਗੱਲ ਕਰ, ਕੋਈ ਬੇਰੋਜ਼ਗਾਰੀ ਦੀ ਗੱਲ ਕਰ, ਕੋਈ ਰੋਜ਼ਗਾਰ ਦੀ ਗੱਲ ਕਰ, ਕੋਈ ਭਲੇ ਦੀ ਗੱਲ ਕਰ, ਕੋਈ ਗਰੀਬ ਨੂੰ ਪੈਨਸ਼ਨ ਦੇਣ ਦੀ ਗੱਲ ਕਰ, ਕੁਝ ਹੋਰ ਗੱਲ ਕਰ। ਮਜੀਠੀਆ ਮਜੀਠੀਆ ਮਜੀਠੀਆ
ਮਜੀਠੀਆ
ਤੁਹਾਡੀ ਸਿਕਿਉਰਿਟੀ
ਮਜੀਠੀਆ।
ਸਾਹਿਬ,
ਆ ਗਈ ਜੀ ਤੁਹਾਡੇ ਕੋਲ?
ਆਵੇ ਨਾ ਆਵੇ, ਡੀਜੀਪੀ ਲਿਖ ਕੇ ਦੇ ਦੇਵੇ, ਮੈਂ ਕੋਈ ਸਿਕਿਉਰਿਟੀ ਲਈ ਨਹੀਂ ਤਰਸਦਾ।
ਮਜੀਠੀਆ ਸਾਹਿਬ ਜਿਹੜਾ ਤੁਸੀਂ ਸਾਰਾ
ਮੈਂ ਬੜਾ ਕਲੀਅਰ ਹਾਂ, ਡੀਜੀਪੀ ਗੌਰਵ ਯਾਦਵ ਸਾਈਨ ਕਰਦੇ, ਮੈਨੂੰ ਕੋਈ ਲੋੜ ਨਹੀਂ ਸਿਕਿਉਰਿਟੀ, ਮੈਂ ਐਫੀਡੇਵਿਟ ਦਊਂਗਾ, ਮੈਨੂੰ ਚਾਹੀਦੀ ਕੋਈ ਨਹੀਂ। I am not one of those.
Majithia ਸਾਹਿਬ ਜਿਹੜੇ ਤੁਸੀਂ ਸਾਰੇ
ਮੈਂ ਗੁਰੂ ਤੇ ਵਿਸ਼ਵਾਸ ਕਰਨ ਵਾਲਾ, ਰੱਬ ਦਾ ਗੁਰੂ ਸਾਹਿਬ ਦਾ ਨਾਂ ਧਿਆਈ ਦਾ, ਉਹ ਮਿਹਰ ਬਖਸ਼ਿਸ਼ ਰੱਖਣ। ਇਹਨਾਂ ਦੇ ਵਿਚਾਰਿਆਂ ਦੇ ਪੱਲੇ ਕਿਸੇ ਦੇ ਕੀ ਆ ਜੀ?
ਮਜੀਠੀਆ ਸਾਹਿਬ ਜਿਹੜੇ ਤੁਸੀਂ ਵਿਹਾਰ ਦੀ ਗੱਲ ਕੀਤੀ, ਟੋਟਲੀ ਕਿਹਾ ਵੀ ਇਹ ਤਾਂ ਧੱਕਾ ਹੋ ਰਿਹਾ, ਸਾਰਾ ਕੁਝ ਗਲਤ ਹੈ, ਇਹਨੂੰ ਬਦਲਣ ਲਈ ਤਾਂ ਸਰਕਾਰ ਬਦਲਣੀ ਪੈਣੀ ਹੈ, ਉਹਦੇ ਸਬੰਧ 'ਚ ਤੁਹਾਡੀ ਕੀ ਰਣਨੀਤੀ ਹੈ?
ਤੁਹਾਨੂੰ ਲੱਗਦਾ ਕੋਈ ਕਸਰ? ਤੁਹਾਨੂੰ ਲੱਗ ਕੁਛ?
ਤੁਹਾਡੀ ਰਣਨੀਤੀ ਦਾ?
ਮੇਰੀ ਰਣਨੀਤੀ ਤਾਂ ਹਲੇ ਬਾਹਰ ਆਉਣ ਦੀ ਸੀ, ਹਲੇ ਤਾਂ ਬਾਹਰ ਹੈ।
ਹਾਂ ਹਾਂ ਨਹੀਂ, ਤੁਸੀਂ ਤਾਂ ਉਦੋਂ ਵੀ ਗੱਜਦੇ ਰਹੇ, ਅੱਜ ਗੱਜੇ ਹੋ ਬਾਹਰ ਆ ਕੇ।
ਤੁਹਾਨੂੰ ਪਤਾ ਆ ਜਿੰਨੇ ਕੈਮਰੇ ਤੁਸੀਂ ਇੱਥੇ ਲਾਏ ਆ ਨਾ, ਇੱਥੋਂ ਵੀਹ ਕੈਮਰੇ ਹੋਰ ਲਾਏ ਹੁੰਦੇ ਸੀ ਮੇਰੇ ਤੇ, ਮੈਨੂੰ ਹੀ ਵੇਖੀ ਜਾਂਦੇ ਪਿਓ ਦੇ ਪੁੱਤ ਸਾਰਾ ਦਿਨ। ਉਹ ਪੰਜਾਬ ਵੇਖ ਲੋ, ਲਾਅ ਐਂਡ ਆਰਡਰ ਵੇਖ ਲੋ।
ਫਿਰ ਉਹੀ ਤੇ ਤੁਹਾਡੇ ਤੋਂ ਵੱਡਾ ਖਤਰਾ ਕੋਈ ਸਿਆਸੀ ਇਹਨਾਂ ਨੂੰ
ਔਰ ਤੁਹਾਨੂੰ ਮੈਂ ਹੋਰ ਦੱਸਾਂ, ਅੱਜ ਮੈਂ ਇਹ ਗੱਲ ਮੈਂ ਹਾਈ ਕੋਰਟ ਵੀ ਲੈ ਕੇ ਜਾਊਂਗਾ, A D G P jails, I G jail, superintendent jail Nabha,
ਜੀ।
ਇਹਨਾਂ ਨੂੰ ਸਸਪੈਂਡ ਕਰਾ ਕੇ ਹਟੂੰਗਾ।
ਹੂੰ
ਅਸੀਂ ਜੁਡੀਸ਼ੀਅਲ ਕਸਟਡੀ 'ਚ ਸਾਂ, ਕਿਸੇ ਪ੍ਰਾਈਵੇਟ ਬੰਦੇ ਨੂੰ ਇਜਾਜ਼ਤ ਨਹੀਂ ਹੈ ਮੇਰੀ ਵੀ ਸਾਡੀ ਵੀਡੀਓ ਵੇਖੇ ਉੱਥੇ।
ਹੂੰ ਹੂੰ
ਅਸੀਂ ਕੋਈ ਉੱਥੇ ਬਿਗ ਬੌਸ ਸ਼ੋਅ ਤੇ ਨਹੀਂ ਗਏ ਸੀ। ਇਹ ਇਸ ਹੱਦ ਤੱਕ ਡਿੱਗ ਗਏ, ਮੇਰੇ ਬਾਥਰੂਮ ਤੱਕ ਇਹ ਲਾਉਣਾ ਚਾਹੁੰਦੇ ਸੀ ਕਿ ਇੱਕ ਗੁਰੂ ਦੇ ਸਿੱਖ ਨੂੰ ਬਗੈਰ ਦਸਤਾਰ ਦੇ ਕੇਸ ਕਦੇ ਧੋਤੇ ਆ, ਉਸ ਹਾਲਾਤ 'ਚ ਫੋਟੋ ਖਿੱਚ ਕੇ ਫਿਰ ਵਾਇਰਲ ਕਰਨੀ।
ਅੱਛਾ ਜੀ। ਹੂੰ
ਇਹਨਾਂ ਨੇ ਨਾਨ ਆਥੋਰਾਈਜ਼ਡ ਅਨਆਥੋਰਾਈਜ਼ਡ ਬੰਦਿਆਂ ਨੂੰ, ਜਿਹੜੇ ਜੇਲ੍ਹ ਦੇ ਨਹੀਂ ਆ, ਉਹਨਾਂ ਨੂੰ ਮੇਰੀ ਦੋ ਵਾਰੀ ਵੀਡੀਓ ਦਿਖਾਈ ਆ।
ਮਜੀਠੀਆ, ਡਰ ਹੈ ਕਿਸੇ ਗੱਲ ਦਾ?
ਕੌਣ ਸੀਗੇ ਜੀ? ਕੌਣ ਕੌਣ ਸੀਗੇ?
ਡਰ ਹੈ ਤੁਹਾਡੇ ਤੋਂ ਕਿਸੇ ਗੱਲ ਦਾ?
ਖੜ ਜੋ, ਹਲੇ ਅੱਜ ਮੈਂ ਆਇਆ ਹੀ ਆ।
ਕੌਣ ਸੀਗੇ ਮਜੀਠੀਆ ਸਾਹਿਬ?
ਮਜੀਠੀਆ ਸਾਹਿਬ
ਕੌਣ ਸੀਗੇ ਉਹ?
ਤਿੰਨ
ਮਜੀਠੀਆ, ਡਰ ਹੈ ਕਿਸੇ
ਤੁਸੀਂ
ਤਿੰਨ ਚਾਰ ਬੰਦੇ ਸੀ, ਦੱਸੂ ਨਾ, ਹੌਲੀ ਹੌਲੀ ਦੱਸੂ, ਅੱਜ ਨਹੀਂ ਦੱਸਦਾ,
ਗੱਲ ਦਾ ਤੁਹਾਡੇ ਤੋਂ ਆਪੋਜੀਸ਼ਨ ਨੂੰ?
ਕੌਣ ਸੀ ਮਜੀਠੀਆ ਸਾਹਿਬ?
ਅੱਛਾ, ਇੱਕ ਜਿਹੜਾ ਸਰਕਾਰ
ਦੱਸੂ ਤੁਹਾਨੂੰ ਜ਼ਰੂਰ, ਕਿਉਂਕਿ ਮਜੀਠੀਏ ਦੇ ਸੂਤਰ ਪਹਿਲਾਂ ਵੀ ਜਿਉਂਦੇ ਸੀ, ਅੱਜ ਵੀ ਜਿਉਂਦੇ ਆ, ਗਾਂਹ ਵੀ ਜਿਉਂਦੇ ਰਹਿਣੇ।
ਮਜੀਠੀਆ ਸਾਹਿਬ ਤੁਹਾਡੇ ਸੂਤਰ ਬੜੇ ਕਾਇਮ ਨੇ, ਤੁਸੀਂ ਦੱਸਿਆ ਵੀ ਤੁਹਾਡੇ ਸੂਤਰ ਬਹੁਤ ਕਾਇਮ ਨੇ, ਹੁਣ ਹੁਣ ਅੱਗੇ ਕੀ ਹੋਏਗਾ? ਦੱਸ ਦੋ, ਸੂਤਰਾਂ ਨੇ ਹੁਣ ਵੀ ਜਾਣਕਾਰੀ ਦਿੱਤੀ ਹੋਣੀ ਹੈ ਵੀ ਅੱਗੇ ਕੀ ਕਰਨਗੇ। ਹੁਣ ਤੁਸੀਂ ਜਿਵੇਂ ਦੱਸਿਆ ਵੀ ਹੋਰ ਵੀ ਕਾਨੂੰਨੀ ਕੋਈ ਕਾਰਵਾਈ ਕਰ ਸਕਦੇ
ਹਾਂਜੀ,
ਇੱਕ ਕਿਹਾ ਗਿਆ ਸੀਗਾ ਤੁਹਾਡੇ ਤੇ ਕਿ ਕੋਰਟ 'ਚ ਹੀ ਕਿਹਾ ਗਿਆ ਸੀ ਕਿ ਪੰਜਾਬ ਤੋਂ ਬਾਹਰ ਰੱਖਿਆ ਜਾਵੇ ਤੇ ਮੀਡੀਆ
ਜਾਂ ਕਿਵੇਂ ਆ?
ਅੱਜ ਕਮਾਲ
ਇੰਟਰੈਕਸ਼ਨ ਨਾ।
ਮੁੱਛਾਂ ਨੂੰ ਵੱਟ ਕਿਹਾ ਸੀ ਨਾ ਦੇਣ।
ਹੋ ਗਈ, ਅੱਜ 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 ਕਮਾਲ ਹੋ ਗਈ। ਜਾ ਕੇ ਵਿਜੀਲੈਂਸ ਵਾਲੇ ਕਹਿੰਦੇ ਕਿ ਇਹਨੂੰ ਪੰਜਾਬ ਤੋਂ ਕੱਢ ਦਿਓ।
ਹੂੰ
ਮੈਂ ਕਮਾਲ, ਮੈਂ ਦਾਣਾ ਜਾਣਾ ਕਿੱਥੇ ਗਰੀਬ ਨੇ, ਜੇ ਕੱਢਣਾ ਹੀ ਆ ਤੂੰ ਵੀਜ਼ਾ ਲਵਾ ਦੇ, ਮੈਂ ਟਰੰਪ ਕੋਲ ਚਲੇ ਜਾਣਾ।
ਹੂੰ
ਹੋਰ ਅੱਜ ਕੱਲ੍ਹ ਟਰੰਪ ਟਰੰਪ ਹੋਣ ਡਈ ਆ।
ਹੂੰ
ਆਪ ਬਾਹਰ ਜਾਣਾ ਚਾਹੁੰਦਾ, ਮੈਨੂੰ ਵੀ ਨਾਲ ਕਢਾਉਣਾ ਚਾਹੁੰਦਾ, ਆਪ ਤਾਂ ਰੋਜ਼ ਵੀਜ਼ਾ ਆਪ ਦਾ ਰਿਜੈਕਟ ਕਰਾਉਂਦਾ। ਦੂਜੀ ਸ਼ਰਤ ਰੱਖੀ, ਕਹਿੰਦਾ ਜੀ ਮੁੱਛਾਂ ਨੂੰ ਵੱਟ ਨਾ ਦੇਵੇ। ਦੱਸੋ, ਇਹ ਗੁਰੂ ਸਾਹਿਬ ਨੇ ਮੈਨੂੰ ਇਹ ਚਿਹਰਾ ਮੂਹਰਾ ਦਿੱਤਾ, ਮੈਂ ਮੁੱਛਾਂ ਨੂੰ ਵੱਟ ਦੇਵਾਂ, ਮੈਂ ਥਾਪੀ ਮਾਰਾਂ, ਜਦ ਤੁਹਾਨੂੰ ਕੀ ਹੋਣ ਡਿਆ ਭਾਈ? ਆਜ਼ਾਦ ਮੁਲਕ ਹੈ, ਕੱਲ੍ਹ ਕਹੋਗੇ ਆ ਕੱਪੜੇ ਆ ਨਾ ਪਾਇਆ ਕਰੇ, ਆ ਨਾ ਖਾਇਆ ਕਰੇ, ਦੱਸੋ what is this?
ਹੂੰ
ਤੀਜੀ ਗੱਲ ਕਹਿੰਦੇ ਸੋਸ਼ਲ ਮੀਡੀਆ 'ਚ ਨਾ ਜਾਵੇ।
ਚੌਥੀ ਗੱਲ ਕਹਿੰਦਾ ਤੁਹਾਡੇ ਨਾਲ ਕਿਸੇ ਨਾਲ ਗੱਲ ਨਾ ਕਰਿਆ, ਅੱਧੀ ਅੱਧਾ ਪੰਗਾ ਤਾਂ ਤੁਹਾਡਾ ਪਵਾਇਆ ਹੈ। ਪਤਾ ਨਹੀਂ ਤੁਹਾਡੇ ਚੋਂ ਦੋ ਚਾਰ ਹਲੇ ਵੀ ਜਿਨ੍ਹਾਂ ਦੀ ਗੁੱਸਾ ਨਾ ਕਰ ਦਿਓ, ਸਾਰਿਆਂ ਦੀ ਤਾਂ ਨਹੀਂ, ਕਈਆਂ ਦੀ ਹਲੇ ਜ਼ਮੀਰ ਜਾਗਦੀ ਆ, ਕਈ ਤਾਂ ਵਿਚਾਰੇ ਮਜਬੂਰ ਹੋ ਜਾਂਦੇ ਆ, ਉਹਨਾਂ ਨੂੰ ਚਲਾਉਣਾ ਪੈਂਦਾ ਜੋ ਸਰਕਾਰ ਕਹਿੰਦੀ ਤਾਂ ਪਰਚਾ। ਇਹ ਤਾਂ ਹੁਣ ਤੁਸੀਂ ਤਗੜੇ ਹੋ ਜਾਓ, ਪੰਜਾਬ ਦੀ ਗੱਲ ਕਰੋ, ਨਾ ਦਬੋ ਦਿੱਲੀ ਵਾਲਿਆਂ ਕੋਲ। ਮੈਂ ਬੜਾ ਕਲੀਅਰ ਆ, ਦਿੱਲੀ ਵਾਲੇ ਭਜਾ ਕੇ ਹੀ ਹਟਣਾ।
ਉਹ ਦੋ ਹੀ ਬੰਦੇ ਸੀਗੇ ਜੀ, ਤੇ ਉਹ ਕੀ ਜੇਲ੍ਹ 'ਚ ਆ ਕੇ ਦੇਖਦੇ ਸੀਗੇ ਵੀਡੀਓ ਤੁਹਾਡੀ ਜਾਂ ਉਹਨੂੰ ਭੇਜੀ ਜਾਂਦੀ ਸੀ ਉਹਨਾਂ ਨੂੰ?
ਕਈ ਜਗ੍ਹਾ ਐਕਸੈਸ ਵੀ ਹੁੰਦਾ ਸੀ ਜੀ, ਏਡੀਜੀਪੀ ਕਰਾਉਂਦਾ ਸੀ ਤੇ ਆਈਜੀ, ਔਰ ਦੇਖੀ ਵੀ ਗਈ ਆ ਕੇ।
ਜੀ
ਮੈਂ ਹੈਰਾਨ ਹੋ ਗਿਆ, ਦੱਸੋ ਇੱਕ ਮਜੀਠੀਏ ਨੂੰ ਅੰਦਰ ਵੀ ਦੇ ਲਿਆ, ਸਭ ਕੁਝ ਕਰ ਲਿਆ, ਮਜੀਠੀਆ ਬੈਂਗਣ ਖਾਂਦਾ ਜੀ ਤਰੀ ਵਾਲੇ, ਗਾਰਲਿਕ ਬ੍ਰੈਡ ਮੰਗਦਾ। ਸੋ ਮਜੀਠੀਆ ਭਾਵੇਂ ਕੜੀ ਮੰਗੇ, ਤੇਰੇ ਕੀ ਢਿੱਡ ਪੀੜ ਹੋਣ ਡਈ ਆ ਭਾਈ, ਮੈਂ ਅੰਦਰ ਆ।
ਕਹਿੰਦੇ ਸਰਾਣੇ ਵੀ ਨਹੀਂ ਮੰਗਦੇ ਨੇ,
ਅੱਛਾ ਹਾਂ, ਕਹਿੰਦਾ ਸਿਰਹਾਣੇ ਮੰਗਦਾ। ਸਿਰਹਾਣੇ ਤਾਂ ਮੈਂ ਤਿੰਨ ਲਏ ਹੋਏ ਸੀ, ਇੱਕ ਗੋਡੇ ਥੱਲੇ ਦਿੱਤਾ ਸੀ, ਉਹ ਤੇ ਇਹਦਾ ਨਾਂ ਲਿਖਿਆ ਸੀ, ਇੱਕ ਗਿੱਟਿਆਂ ਥੱਲੇ ਦਿੱਤਾ ਸੀ, ਉਹਦੇ ਦਿੱਲੀ ਵਾਲੇ ਦਾ ਨਾਂ ਲਿਖਿਆ, ਇੱਕ ਮੈਂ ਆਦੇ ਸਿਰ ਥੱਲੇ ਲਿਆ ਸੀ ਜਿਹਦਾ ਮੇਰੀ ਮਰਜ਼ੀ ਮੈਂ ਕਿਹਦਾ ਨਾਂ ਲਿਖਿਆ, ਮੈਂ ਦੱਸ ਹੀ ਆਇਆ।
ਉਹ ਵੀ ਸਾਨੂੰ ਪਤਾ ਹੈ ਜੀ।
ਹਾਂ, ਇਸ ਲਈ ਤੇ ਸੋ ਇਹ ਕੋਈ ਮੁੱਖ ਮੰਤਰੀ ਦੇ ਕੰਮ ਨੇ?
ਹੂੰ ਹੂੰ
ਪੈਂਤੀ ਹਜ਼ਾਰ ਬੰਦਾ ਅੰਦਰ ਹੈ, ਕਿਸੇ ਦੀ ਮਾਫੀ ਕੋਈ ਨਹੀਂ। ਔਰ ਪੈਂਤੀ ਹਜ਼ਾਰ ਬੰਦੇ ਨਾਲ ਮੈਂ ਅੱਜ ਤੁਹਾਨੂੰ ਦੱਸਣਾ ਸੱਤਰ ਹਜ਼ਾਰ ਸਿਰਹਾਣਾ ਅੰਦਰ ਹੋਣਾ, ਮਜੀਠੀਏ ਦਾ ਸਿਰਹਾਣੇ ਦਾ ਵੀ, ਮਜੀਠੀਏ ਦੇ ਗੱਦੇ ਦਾ ਵੀ, ਮਜੀਠੀਏ ਨੂੰ ਐ, ਮਜੀਠੀਏ ਨੂੰ ਉਹ, ਭਾਈ ਤੂੰ ਪੰਜਾਬ ਚਲਾ ਲਾ, ਆ ਜੋੜੇ ਤੇਰੇ ਅੱਗੇ ਆ। This shows mental bankruptcy. This shows ਕਿ ਬੰਦੇ ਦੇ ਮਾਨਸਿਕ ਹਾਲਾਤ ਕੀ ਹੈ। ਕਿੰਨੇ ਮੁੱਖ ਮੰਤਰੀ ਤੁਸੀਂ ਵੇਖੇ ਆ? ਕਿਸੇ ਮੁੱਖ ਮੰਤਰੀ ਨੂੰ ਨਹੀਂ ਵੇਖਿਆ ਹੋਣਾ ਇਹ ਜਿਹੇ ਮਾਨਸਿਕ ਹਾਲਾਤ। ਤੁਸੀਂ ਪੰਜਾਬ ਤਰੱਕੀ ਕਰ ਜੂ?
ਤੁਹਾਨੂੰ ਲੱਗਦਾ ਜੀ ਜਿਹੜੀ video
There has to be some semblance, ਕੋਈ ਮਤਲਬ ਅਕਲ ਚਾਹੀਦੀ ਹੈ। ਇੱਕ ਜੋ ਕੱਲ ਬਾਬਾ ਜੀ ਨਾਲ ਕੀਤਾ, it's not only ਕਿਸੇ ਮਹਾਂਪੁਰਸ਼ ਨਾਲ ਇਹ ਕਰਨਾ ਕਿ will Aam Aadmi Party dictate terms? ਉਹ ਜਿਹਦੇ ਸਿਰ ਤੇ ਚਾਰ ਬਾਲ ਨਹੀਂ, ਉਹ ਦੱਸੂਗਾ ਕਿੱਧਰ ਕੀ ਕਰਨਾ। ਕੱਲ ਮੈਨੂੰ ਤਾਂ ਪਤਾ ਕੀ ਹੋਇਆ ਜੀ। ਔਰ ਇਹਨਾਂ ਅਫਸਰਾਂ ਨੂੰ ਥੋੜਾ ਅਕਲ ਕਰਨੀ ਚਾਹੀਦੀ ਦੈਟ ਇਸ ਦੇ ਪੰਜਾਬ ਦਾ ਮਾਹੌਲ ਨਾ ਖਰਾਬ ਕਰੋ। ਕੱਲ ਉਹਨਾਂ ਨੂੰ ਕੋਈ ਗੜਬੜ ਕਰ ਜਾਂਦਾ, ਭਾਵੇਂ ਧੱਕਾ ਦੇ ਦਿੰਦਾ, ਭਾਵੇਂ ਕੋਈ ਹੋਰ ਕੁਝ ਕਰ ਲੈਂਦਾ, ਤੇ ਕੀ ਹਾਲਾਤ ਬਣਨੇ ਸੀ ਇੱਥੇ?
ਕਹਿੰਦੇ ਅਫਸਰ ਵੀ ਤਾਂ ਕਹਿੰਦੇ ਅਫਸਰ ਵੀ ਤੰਗ ਨੇ ਇਹਨਾਂ ਗੱਲਾਂ ਤੋਂ, ਹੈਗਾ ਜੀ ਇਸ ਤਰ੍ਹਾਂ?
ਪੈਦਾ ਕਿਹਨੇ ਕੀਤੇ? ਅਫਸਰ ਤਾਂ ਕਰਾ ਰਹੇ ਸੀ ਜੀ ਕੱਲ, ਪ੍ਰੈਸ ਅੰਦਰ ਆਈ ਨਹੀਂ ਅੱਜ ਤੱਕ।
ਅੱਛਾ, ਹੂੰ।
ਆਫਟਰ ਨਾਭਾ ਜੇਲ ਬ੍ਰੇਕ ਕਦੇ ਪ੍ਰੈਸ ਨੂੰ ਬਾਹਰਲੇ ਗੇਟ ਨਹੀਂ ਟੱਪਣ ਦਿੱਤਾ, ਤੁਸੀਂ ਕੱਢ ਲਓ ਰਿਕਾਰਡ। ਕੱਲ ਪਹਿਲੀ ਵਾਰੀ ਹੋਇਆ, ਅੱਜ ਸਾਡੇ ਵੇਲੇ ਦਾ ਟਿੱਪਰ ਲਾਤੇ ਫੇਰ। ਤੇ ਕੱਲ ਕੀ ਹੋਇਆ ਸੀ?
ਮਜੀਠੀਆ ਸਾਹਿਬ,
ਕੀ ਕਰਾਉਣਾ ਚਾਹੁੰਦੇ
ਅਸੀਂ
ਤੁਹਾਡੇ ਕੋਈ ਬੈਰਕ ਦੇ
ਸੀਗੇ ਜੀ? ਉਹ ਸਵਾਲ ਹੀ ਸੀ
ਰੱਖੜੀ ਤੇ ਵੀ ਤੁਹਾਡੀ ਕਵਰੇਜ ਕਰਾਉਣ
ਵਿੱਚ ਖਾਸ
ਉਹਨਾਂ ਦੇ ਜਿਹੜੇ ਅੱਗੇ ਰੱਖਣਾ ਚਾਹੁੰਦੇ ਸੀ?
ਆਏ ਸੀ, ਉਦੋਂ ਵੀ ਰੋਕਦਾ ਸੀ ਜੀ ਬਾਹਰ।
ਸਵਾਲ ਤਾਂ ਸੀ ਸਵਾਲ ਤਾਂ ਸੀ ਮੈਨੂੰ ਠੋਕਣ ਲਈ ਪੈ ਗਏ ਪੁੱਠੇ।
ਹਾਂਜੀ।
ਠੀਕ ਹੈ, ਇਹ ਤਾਂ ਲੱਲੂ ਕਰੇ ਕਵੱਲੀਆਂ, ਰੱਬ ਸਿੱਧੀਆਂ ਪਾਵੇ। ਗੁਰੂ ਸਾਹਿਬ ਦਾ ਨਾਂ ਜਪੀਦਾ, ਉਹ ਮਾਲਕ ਦੀ ਮਿਹਰ ਹੈ। ਉਹ ਮਤਲਬ ਮਗਰ ਕਿਉਂ? What is what will what is the government get out of it?
ਤੁਹਾਡੇ ਨਾਲ
ਜਿਹੜਾ
ਤੁਹਾਡੇ ਨਾਲ ਕੋਈ ਹਾਰਡਕੋਰ
ਤੁਸੀਂ ਹਰ ਕੇਸ ਦੀ ਟਿੱਪਣੀ, ਕੇਜਰੀਵਾਲ ਦੇ ਕੇਸਾਂ ਦੀ ਟਿੱਪਣੀ ਤੁਸੀਂ ਕਰਦੇ ਹੋ, ਸਿਸੋਦੀਆ ਦੇ ਕੇਸ ਦੀ ਟਿੱਪਣੀ ਤੁਸੀਂ ਕਰੋ। ਤੁਸੀਂ ਪਹਿਲਾਂ ਤਾਂ ਹਾਲਾਤ ਪੈਦਾ ਕਰੋ। ਬਾਬਾ ਜੀ ਕਦੇ ਪ੍ਰੈਸ ਨਾਲ ਇੰਟਰੈਕਟ ਨਹੀਂ ਕਰਦੇ। ਤੁਹਾਡੇ ਦਿੱਤੇ ਹੋਏ ਸਵਾਲ ਐਸਐਸਪੀ ਨੇ ਕੱਲ ਕਈ ਬੰਦੇ ਕੱਢੇ, ਉਹ ਕੱਢੇ ਜਿਹੜੇ ਨਿਰਪੱਖ ਸੀ ਤੇ ਜਿਨ੍ਹਾਂ ਨੂੰ ਸਵਾਲ ਸਮਝਾ ਕੇ ਆਏ ਸੀ ਉਹਨਾਂ ਨੂੰ ਅੱਗੇ ਕੀਤਾ। ਸਵਾਲ ਤੁਸੀਂ ਪੁੱਛਾਓ, ਹਾਲਾਤ ਉਹ ਪੈਦਾ ਤੁਸੀਂ ਕਰੋ, ਨਹੀਂ ਤਾਂ ਕੋਈ ਮੀਡੀਆ ਨਾਲ ਇੰਟਰੈਕਸ਼ਨ ਹੀ ਨਹੀਂ ਹੋਣੀ ਸੀ। ਸਿਕਿਉਰਿਟੀ ਤੁਸੀਂ ਕੰਪਰੋਮਾਈਜ਼ ਕਰੋ ਔਰ ਫਿਰ ਚਾਤਰ ਬਣੋ ਔਰ ਤੁਸੀਂ ਸਮਝੋ ਪੰਜਾਬੀਆਂ ਨੂੰ ਸਮਝ ਨਹੀਂ ਆ ਰਹੀ। And who is this S S P ਜਿਹੜਾ ਲੋਕਤੰਤਰ ਦਾ ਘਾਣ ਕਰ ਰਿਹਾ, ਜਿਹੜਾ ਕਹਿੰਦਾ ਸੀ ਕਾਗਜ਼ ਐ ਪਾੜਿਓ, ਉੱਥੇ ਨਾ ਪਾੜਿਓ, ਆ ਉਧਰ ਪਾੜ ਦਿਓ। ਕਦੇ ਤੁਸੀਂ ਕਿਸੇ ਆਈਪੀਐਸ ਨੂੰ ਇਹ ਜੇ ਥੱਲੇ ਲੈਵਲ ਤੱਕ ਡਿੱਗਦਾ ਵੇਖਿਆ ਪੋਸਟਿੰਗ ਪਿੱਛੇ?
ਮਤਲਬ ਤੁਸੀਂ ਕਹਿ ਰਹੇ ਹੋ ਕਿ ਇਹ ਸਰਕਾਰ ਦਾ ਹੀ ਪਲਾਨ ਸੀ ਬਾਬਾ ਜੀ ਨੂੰ ਮੀਡੀਆ ਦੇ ਨਾਲ interact ਕਰਾਉਣਾ?
hundred percent implemented by Patiala ਜ਼ਿਲ੍ਹੇ ਦੀ police, which is wrong. Had God forbid ਕੋਈ ਗੱਲ ਹੋ ਜਾਂਦੀ ਉੱਥੇ, who would have been responsible for your one small petty gain?
Majithia ਸਾਹਿਬ, ਤੁਸੀਂ Sir ਕੱਲ ਤੁਸੀਂ ਅਫਸਰ ਦੀ ਗੱਲ ਕੀਤੀ ਹੈ ਜੀ ਵੀ ਅਫਸਰ
ਤੁਹਾਨੂੰ ਜੇਲ੍ਹ ਦੇ ਵਿੱਚ ਥ੍ਰੈਟ ਔਨ ਕੀਤਾ ਗਿਆ ਜੀ?
ਹਾਂਜੀ,
ਥ੍ਰੈਟ ਔਨ ਕੀਤਾ ਗਿਆ ਤੁਹਾਡੇ ਨਾਲ ਕੋਈ
ਅੰਦਰ ਬੈਠਾ।
ਉਹ ਮੇਰੇ ਨਾਲ ਤਾਂ ਜੇਲ੍ਹ 'ਚ ਜੋ ਕੁਝ ਹੋਇਆ ਨਾ, ਗੁੱਸਾ ਨਾ ਕਰਿਓ, ਤੁਹਾਡੇ 'ਚੋਂ ਅੱਧੇ ਥਿੜਕ ਜਾਂਦੇ ਜੋ ਕੁਝ।
ਕ੍ਰਿਮੀਨਲ ਮਾਈਂਡਡ ਲੋਕ ਜਾਂ?
ਇਹ ਮੈਂ ਕਿਸੇ ਫੇਰ ਗੱਲ ਕਰੂੰਗਾ ਸਮੇਂ 'ਚ, ਤੁਸੀਂ ਆਪ ਹੀ ਵੇਖ ਲਓ ਕਿ ਕੋਰਟ ਨੂੰ ਕਿਸ ਤਰੀਕੇ ਦਾ ਝੂਠ ਬੋਲਿਆ ਗਿਆ। ਮੈਨੂੰ ਪੇਸ਼ ਕਰਦੇ ਸੀ, ਪ੍ਰੈਸ ਨੂੰ ਨੇੜੇ ਨਹੀਂ ਲੱਗਣ ਦਿੰਦੇ। ਮੈਨੂੰ ਫੜਿਆ ਕਾਹਦੇ ਲਈ ਸੀ? ਮੈਨੂੰ ਇੱਕ ਇਹਨਾਂ ਨੇ ਨੁਮਾਇਸ਼ ਲਾਉਣੀ ਸੀ ਮੇਰੀ, ਉਹਦਾ ਕੰਮ ਪੁੱਠਾ ਪੈ ਗਿਆ। ਇਹਨਾਂ ਵੇਖਿਆ ਕਿ ਇਹ ਤਾਂ ਹੋਰ ਚੱਕਰ ਚਲਾ ਦਿੰਦਾ। ਫਿਰ ਇਹਨਾਂ ਨੇ ਮੈਨੂੰ ਐਨ ਬਖਤਰਬੰਦ ਗੱਡੀਆਂ ਵਾਂਗੂ ਲਿਆਉਂਦੇ ਸੀ ਮੈਨੂੰ, ਤੇ ਅੰਦਰ ਜਾ ਕੇ ਜੱਜ ਸਾਹਿਬ ਨੂੰ ਕਹਿੰਦੇ ਇਹਨੂੰ ਖਤਰਾ ਬਹੁਤ ਹੈ। ਕੋਰਟ ਦੀ ਹੀਅਰਿੰਗ ਤੱਕ ਤਾਂ ਮੈਨੂੰ ਖਤਰਾ ਹੁੰਦਾ ਸੀ, ਤੇ ਜਦ ਮੈਂ ਜੇਲ੍ਹ ਗਿਆ ਮੈਨੂੰ ਚੱਕ ਕੇ ਪਾ ਦਿੰਦੇ ਸੀ ਖੂੰਖਾਰ ਬੰਦਿਆਂ ਨਾਲ, ਜਿਹੜਾ ਕੋਈ ਛੱਬੀ ਸਾਲ 'ਚ ਬੰਨਿਆ ਹੋਇਆ, ਕਦੇ ਕੋਈ ਬਾਈ ਸਾਲ ਲਈ ਬੰਨਿਆ। ਜਦ ਮੈਂ ਰਾਤ ਸੌਂਦਾ ਸੀ ਨਾ, ਇੱਕ ਅੱਖ ਐਂ ਖੋਲ ਕੇ ਹੀ ਸੌਂਦਾ ਸੀਗਾ ਮੈਂ, ਇਹ ਇਹਨਾਂ ਚੋਂ ਨਾ ਕੋਈ।
ਇਹ ਵਿਜੀਲੈਂਸ ਨੇ ਸਵਾਲ ਕਿਸ ਤਰ੍ਹਾਂ ਦੇ ਕਰਦੀ ਸੀ?
ਤਿੰਨ ਦਿਨ ਸੁਣ ਲਓ ਸੁਣ ਲਓ, ਤਿੰਨ ਦਿਨ ਮੈਨੂੰ ਇਕੱਲੇ ਰੱਖਿਆ। ਫਿਰ ਫੋਨ ਆਇਆ ਕਿ ਇਹਨੂੰ ਇਕੱਲੇ ਨਹੀਂ ਰੱਖਣਾ, ਇਹਨੂੰ ਬੰਦੇ ਪਾ ਇਹਦੇ ਨਾਲ। ਹੁਣ ਬੰਦਿਆਂ ਨੂੰ ਕੋਈ ਪਿੱਛੋਂ ਪੈਸੇ ਦੇ ਦੇਵੇ, ਕੀ ਕਰ ਦੇਵੇ, ਕੀ ਉਹਨਾਂ ਦੀ ਮਨਸ਼ਾ, ਮੈਂ ਜਿਹਨੂੰ ਜਾਣਦਾ ਹੀ ਨਹੀਂ। ਇੱਕ ਛੱਬੀ ਸਾਲ ਲਈ ਤਿੰਨ ਮਰਡਰ ਲਈ ਅੰਦਰ ਹੈ, ਇੱਕ ਬਾਈ ਸਾਲ ਲਈ ਅੰਦਰ, ਮੈਂ ਉਹਦਾ ਕੀ ਭਰੋਸਾ? ਫਿਰ ਉਹਨਾਂ ਨੂੰ ਹਾਲਾਤ ਜਦ ਕੋਰਟ ਨੂੰ ਕਹਿੰਦੇ ਇਹਨੂੰ ਖਤਰਾ ਕੋਈ ਨਹੀਂ ਆ, ਅਸੀਂ ਫੁੱਲ ਇਹਦਾ ਟੇਕ ਕੇਅਰ ਕੀਤਾ, ਕਹਿੰਦਾ ਗੁੱਡ ਕੰਡਕਟ ਵਾਲੇ ਬੰਦੇ ਪਾਏ ਅਸੀਂ, ਗੁੱਡ ਕਰੈਕਟਰ ਵਾਲੇ ਬੰਦੇ। ਮੈਂ ਇਹਨਾਂ ਦਾ ਕਰੈਕਟਰ ਚੰਗਾ ਤੇ ਹੋਰ ਲਾ ਲਓ ਤੁਸੀਂ।
ਵਿਜੀਲੈਂਸ ਸਵਾਲ ਕੀ ਕਰਦੀ ਸੀ?
ਅਗਲੀ ਗੱਲ ਸੁਣੋ, ਆ ਹੁਣ ਉਹਨਾਂ ਨੂੰ ਕੱਢਤਾ ਕਿ ਉਹਨੂੰ ਖਤਰਾ ਬੜਾ। ਜੱਜ ਨੂੰ ਝੂਠ ਬੋਲਿਆ, ਜੱਜ ਸਾਹਿਬ ਨੂੰ ਪਹਿਲਾਂ, ਮਤਲਬ ਜੱਜ ਸਾਹਿਬ ਨੂੰ ਝੂਠ ਬੋਲਿਆ। ਜੁਡੀਸ਼ੀਅਲ ਕਸਟਡੀ 'ਚ ਸੀ ਮੈਂ, ਭਗਵੰਤ ਮਾਨ ਦੀ ਕਸਟਡੀ 'ਚ ਤਾਂ ਸੀ ਨਹੀਂ। So I am going to take this up ਕਿ ਜੁਡੀਸ਼ੀਅਲ ਕਸਟਡੀ 'ਚ ਜਿਹੜਾ ਐਕਸਟਰਾ ਜੁਡੀਸ਼ੀਅਲ ਕੰਮ ਸਰਕਾਰ ਕਰ ਰਹੀ ਹੈ, ਕੀ ਇਹ ਗੈਰ ਕਾਨੂੰਨੀ ਨਹੀਂ, ਗੈਰ ਸੰਵਿਧਾਨਿਕ ਨਹੀਂ? ਹਿਊਮਨ ਰਾਈਟਸ ਵਾਇਲੇਸ਼ਨ, ਜੱਜ ਸਾਹਿਬ ਲਿਖ ਗਏ ਕਿ these are human rights violation.
ਮਤਲਬ ਡਿਗਨਿਟੀ ਲਾਈਫ ਜੇਲ੍ਹ 'ਚ ਵੀ ਮਤਲਬ ਤੁਹਾਡੀ ਕੌਣ ਸੰਵਿਧਾਨ ਕਹਿੰਦਾ, ਉਹਦੀਆਂ ਧੱਜੀਆਂ ਉਡਾਤੀਆਂ ਕਿ ਇਹਨੂੰ ਹੈਸਲ ਕਰਨਾ। ਚੁਰਾਸੀ ਮੁਲਾਕਾਤ ਮੇਰੀਆਂ ਸੱਤ ਮਹੀਨੇ 'ਚ ਬਣਦੀਆਂ ਸੀ, ਮੈਨੂੰ ਨਾ ਬੱਚਿਆਂ ਨੂੰ ਮਿਲਣ ਦਿੱਤਾ। ਮੇਰੇ ਵਾਈਫ ਇੱਕ ਵਾਰੀ ਮੈਨੂੰ ਮਿਲ ਗਏ ਡਿਊਟੀ 'ਚ, ਅਗਲੀ ਵਾਰੀ ਉਹਨਾਂ ਨੂੰ ਮਿਲਣ ਹੀ ਨਹੀਂ ਦਿੱਤਾ। ਆ ਹੁਣ ਕੋਰਟ ਨੇ ਅਲਾਉ ਕੀਤਾ, ਮੈਂ ਧੰਨਵਾਦ ਕਰਦਾ ਕੋਰਟ ਦਾ। ਸੁਖਬੀਰ ਜੀ ਨੂੰ ਕਈ ਵਾਰੀ ਮੋੜਿਆ, ਹੁਣ ਕੋਰਟ ਕਰਕੇ ਆਏ। ਬਾਬਾ ਜੀ ਨੂੰ ਨਹੀਂ ਅਲਾਉ ਕਰਦੇ ਸੀ ਡੇਢ ਮਹੀਨਾ।
ਰਖੜੀ ਤੇ ਬੀਬਾ ਜੀ ਵੀ ਆਏ ਸੀ ਜੀ ਮਿਲਣ।
ਮੇਰੇ ਸਿਸਟਰ ਜਦ ਰੱਖੜੀ ਤੇ ਆਏ ਸੀ, ਉਸ ਦਿਨ ਬਹੁਤ ਦੇਰ ਮਗਰੋਂ ਅਲਾਉ ਕੀਤਾ ਦਸ ਮਿੰਟ ਲਈ। ਮੁੜ ਕੇ ਦਸ ਵਾਰੀ ਉਹਨਾਂ ਨੇ ਭੈਣ ਜੀ ਨੇ ਆਉਣ ਦੀ ਕੋਸ਼ਿਸ਼ ਕੀਤੀ, ਨਹੀਂ ਮਿਲਣ ਦਿੱਤਾ। ਜਦ ਕਿ ਮੇਰਾ ਇਹ ਹੱਕ ਭਗਵੰਤ ਨੇ ਨਹੀਂ ਦਿੱਤਾ, ਇਹ ਕਾਨੂੰਨ ਨੇ ਦਿੱਤਾ ਔਰ ਹਰ ਹਵਾਲਾਤੀਏ ਨੂੰ, ਕੈਦੀ ਨੂੰ ਮਿਲਿਆ। ਮਗਰ ਮੇਰੇ ਲਈ ਸੀਗਾ ਕਿ ਇਹਨੂੰ ਆਈਸੋਲੇਟ ਕਰੋ।